ਸਤਿ ਸ਼੍ਰੀ ਅਕਾਲ ਜੀ। ਰਿਸ਼ਤੇ ਦੇਖੋ, ਇਸ ਵਿੱਚ ਰਿਸ਼ਤੇ ਘਰੇਲੂ ਕੁੜੀਆਂ ਦੇ ਪੰਜਾਬ ਤੋਂ ਅਤੇ ਵਿਦੇਸ਼ ਗਈਆਂ ਕੁੜੀਆਂ ਦੇ, ਪੀਆਰ ਤੇ ਵਰਕ ਪਰਮਿਟ ਤੇ ਕੁੜੀਆਂ ਦੇ ਰਿਸ਼ਤੇ ਦੇਖੋ। ਸਾਰੇ ਰਿਸ਼ਤੇ ਨੰਬਰਾਂ ਸਮੇਤ ਨੇ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਰਿਸ਼ਤਾ ਦਾ ਨਾਮ ਹੈ ਕੌਰ, ਪਤਾ ਬਠਿੰਡਾ, ਜੱਟ ਸਿੱਖ ਕਾਸਟ ਆ, ਗੋਤ ਆ ਢਿੱਲੋਂ, ਉਮਰ ਦੋ ਹਜ਼ਾਰ ਤਿੰਨ, ਕੱਦ ਪੰਜ ਚਾਰ ਹੈ, ਪੜ੍ਹਾਈ ਪਲੱਸ ਟੂ ਜੀਟੀ ਕਲੀਅਰ। ਮੰਗ ਕੁੜੀ ਨੇ ਬਾਹਰ ਜਾਣਾਗਾ, ਪੀਆਰ ਫਾਈਲ ਅਪਲਾਈ ਕਰਨੀ ਹੈ, ਖਰਚਾ ਕਰਨ ਵਾਲੇ ਮੁੰਡਾ ਮੁੰਡੇ ਦਾ ਰਿਸ਼ਤਾ ਗਾ ਜਿਹੜਾ ਚਾਹੀਦਾ ਹੈਗਾ। ਨੰਬਰ ਨੋਟ ਕਰੋ ਪੰਜ ਸੱਤ ਦੋ ਨੌਂ ਨੌ ਉਨੱਤੀ ਤਿੰਨ ਜ਼ੀਰੋ ਅੱਠ। ਅਗਲਾ ਰਿਸ਼ਤਾ ਆਇਆ, ਨਾਮ ਹੈ ਕੌਰ, ਪਤਾ ਜ਼ਿਲ੍ਹਾ ਸੰਗਰੂਰ ਤੋਂ ਆ, ਪੜ੍ਹਾਈ B S C non medical, BEd, M S C physics। ਭੈਣ ਇੱਕ ਯੂਕੇ ਆ, ਭਰਾ ਇੱਕ ਕੈਨੇਡਾ, ਕੱਦ ਪੰਜ ਚਾਰ ਹੈ, ਕਾਸਟ ਹੈ ਜੱਟ ਸਿੱਖ, ਗੋਤ ਹੈ ਸ਼ੇਰਗਿੱਲ, ਉਮਰ ਉੱਨੀ ਸੌ ਤਰਾਨਵੇਂ, ਕੰਮ ਕੈਨੇਡਾ, ਪੀਆਰ ਐਡਮੰਟਨ ਚ ਹੈ ਜੀ, teacher in day care in Edmonton। ਰਿਸ਼ਤਾ ਮੁੰਡੇ ਨੂੰ ਦਸ ਕਿੱਲੇ ਜ਼ਮੀਨ ਆਉਂਦੀ ਹੋਵੇ, ਵੈਸ਼ਨੂੰ ਪਰਿਵਾਰ ਹੋਵੇ, ਬਰਾਬਰ ਦੀ ਪੜ੍ਹਾਈ ਕਰੀ ਹੋਵੇ। ਸੰਗਰੂਰ ਏਰੀਏ ਨੂੰ ਰਿਸ਼ਤੇ ਲਈ ਪਹਿਲ ਹੈ। ਪਰਿਵਾਰ ਦਾ ਨੰਬਰ ਨੋਟ ਕਰੋ ਅਠਾਨਵੇਂ ਸੱਤ ਸੌ ਉਨੱਤੀ ਸਤਾਰਾਂ ਇੱਕ ਸੌ ਸਤਾਹਠ। ਅਗਲਾ ਰਿਸ਼ਤਾ ਆਇਆ, ਨਾਮ ਹੈ ਕੌਰ, ਅੰਮ੍ਰਿਤਧਾਰੀ, ਪਤਾ ਜ਼ਿਲ੍ਹਾ ਮੋਗਾ, ਪੜ੍ਹਾਈ ਬੀਏ ਬਿਜ਼ਨਸ ਮੈਨੇਜਮੈਂਟ ਕੈਨੇਡਾ, ਭੈਣ ਨੋ, ਭਰਾ ਇੱਕ ਅਨਮੈਰਿਡ, ਕੱਦ ਪੰਜ ਛੇ ਹੈ। ਲੜਕੀ ਦਾ ਕਾਸਟ ਹੈ ਜੀ ਜੱਟ ਸਿੱਖ, ਗੋਤ ਹੈ ਸਿੱਧੂ, ਉਮਰ ਹੈ ਤੀਹ ਨੌ ਉੱਨੀ ਸੌ ਪਚਾਨਵੇਂ। ਕੁੜੀ ਅੰਮ੍ਰਿਤਧਾਰੀ ਹੈ, ਮੁੰਡਾ ਅੰਮ੍ਰਿਤਧਾਰੀ ਹੀ ਹੋਵੇ। ਨੰਬਰ ਨੋਟ ਕਰੋ ਅਠਾਨਵੇਂ ਸੱਤ ਸੌ ਪਚਾਸੀ ਬਾਈ ਚਾਰ ਸੌ ਉਣੰਜਾ। ਅਗਲਾ ਰਿਸ਼ਤਾ ਆਇਆ, ਨਾਮ ਹੈ ਕੌਰ, ਪਿੰਡ ਪੁਰਾਣੀ ਨੀਲੋ ਖੇੜੀ, ਕੁੜੀ ਦੀ ਉਮਰ ਉੱਨੀ ਸੌ ਪਚਾਨਵੇਂ, ਪੜ੍ਹਾਈ ਪਲੱਸ ਟੂ। ਫੈਮਿਲੀ 'ਚ ਦੋ ਬ੍ਰਦਰ ਆ, ਵਨ ਸਿਸਟਰ ਤੇ ਫਾਦਰ ਖੇਤੀਬਾੜੀ ਕਰਦੇ ਆ ਦਸ ਕਿੱਲਿਆਂ ਦੀ। ਬ੍ਰਦਰ ਪੀਆਰ ਕੈਨੇਡਾ ਤੇ ਯੂਕੇ ਦਾ ਸੀ, ਮੈਰਿਡ ਆ। ਜੱਟ ਸਿੱਖ ਗੁਰਸਿੱਖ ਫੈਮਿਲੀ ਤੋਂ ਰਿਸ਼ਤਾ ਹੈਗਾ। ਗੋਤ ਕੁੜੀ ਦਾ ਸੋਹੀ ਆ, ਰਿਸ਼ਤਾ ਕਰਨਾਲ ਜ਼ਿਲ੍ਹੇ ਹਰਿਆਣੇ ਤੋਂ ਹੋਵੇ। ਮੁੰਡਾ ਕਿਸੇ ਵੀ ਕੰਟਰੀ ਦਾ ਪੀਆਰ ਹੋਵੇ। ਕੁੜੀ ਦੀ ਹਾਈਟ ਪੰਜ ਦੋ ਆ, ਮੁੰਡਾ ਸਿੱਖ ਸਰਦਾਰ ਤੇ ਨਸ਼ੇ ਪੱਤੇ ਤੋਂ ਰਹਿਤ ਹੋਵੇ। ਨੰਬਰ ਨੋਟ ਕਰੋ ਤਿਰਾਨਵੇਂ ਪੰਜ ਸੌ ਇੱਕ ਉਣੰਜਾ ਤਿੰਨ ਸੌ ਬੱਤੀ। ਅਗਲਾ ਰਿਸ਼ਤਾ ਹੈ ਜ਼ਿਲ੍ਹਾ ਬਠਿੰਡੇ ਤੋਂ ਆ, ਨਾਮ ਹੈ ਰਾਜਵੀਰ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਿੱਧੂ, ਉਮਰ ਸੱਤ ਸਤੰਬਰ ਉੱਨੀ ਸੌ ਬਾਨਵੇਂ, ਹਾਈਟ ਪੰਜ ਪੰਜ ਹੈ, ਪੜ੍ਹਾਈ plus two, grade non medical, electromechanical engineering technician diploma, Ontario, Canada। Work at a Purolator I N C, have a Canadian citizenship। ਮੰਗ ਹੈ ਜੀ ਮੁੰਡਾ ਕੈਨੇਡਾ ਪੀਆਰ ਹੋਵੇ, ਜ਼ਮੀਨ ਵੀਹ ਕਿੱਲੇ ਤੱਕ ਹੋਵੇ। ਨੰਬਰ ਨੋਟ ਕਰੋ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਨੱਬੇ ਚੁਰਾਨਵੇਂ। ਅਗਲਾ ਰਿਸ਼ਤਾ ਹੈ ਜ਼ਿਲ੍ਹਾ ਜਲੰਧਰ ਤੋਂ, ਡਾਈਵੋਰਸ ਕੁੜੀ ਦਾ ਰਿਸ਼ਤਾ ਹੈਗਾ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਉਮਰ ਹੈ ਉਨਤਾਲੀ ਸਾਲ, ਹਾਈਟ ਪੰਜ ਦੋ ਆ, ਪੜ੍ਹਾਈ ਬੀਏ ਪਾਸ। ਇਹਨਾਂ ਕੋਲ ਇੱਕ ਬੱਚੀ ਆ ਪੰਜ ਸਾਲ ਦੀ। ਰਿਸ਼ਤਾ ਜੱਟ ਸਿੱਖ ਕਾਸਟ ਤੋਂ ਹੋਵੇ, ਉਮਰ ਬਰਾਬਰ ਦੀ ਹੋਵੇ, ਮੁੰਡੇ ਕੋਲ ਭਾਵੇਂ ਇੱਕ ਬੱਚਾ ਹੋਵੇ ਤਾਂ ਵੀ ਇਹ ਪਰਿਵਾਰ ਰਿਸ਼ਤਾ ਕਰ ਦੇਣਗੇ ਕੁੜੀ ਦਾ, ਮੁੰਡਾ ਚਾਹੇ ਵਿਡੋ ਹੋਵੇ।
ਨਸ਼ੇ ਪੱਤੇ ਤੋਂ ਰਹਿਤ ਹੋਵੇ। ਰਿਸ਼ਤਾ ਸਿਰਫ ਪੰਜਾਬ ਤੋਂ ਹੋਵੇ। ਜ਼ਮੀਨ ਮੁੰਡੇ ਨੂੰ ਇੱਕ ਤੋਂ ਦੋ ਕਿੱਲੇ ਜਾਂ ਦੋ ਤੋਂ ਤਿੰਨ ਕਿੱਲੇ ਤੱਕ ਆਉਂਦੀ ਹੋਵੇ। ਇਹ ਰਿਸ਼ਤਾ ਘਰੇਲੂ ਲੜਕੀ ਦਾ ਸੀ ਜੀ। ਨੰਬਰ ਨੋਟ ਕਰ ਸਕਦੇ ਹੋ, ਬਿਆਸੀ ਅੱਠ ਅੱਠ ਚਾਰ ਛਿਆਸੀ ਚਾਰ ਇਕਾਨਵੇਂ। ਅਗਲਾ ਰਿਸ਼ਤਾ ਹੈ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਆ ਕੁੜੀ ਦਾ ਰਿਸ਼ਤਾ। ਉਮਰ ਉੱਨੀ ਸੌ ਬਾਨਵੇਂ, ਕਾਸਟ ਹੈ ਜੱਟ ਸਿੱਖ, ਗੋਤ ਰੰਧਾਵਾ, ਕੱਦ ਪੰਜ ਪੰਜ ਹੈ, ਪੜ੍ਹਾਈ ਐਮਐਸਸੀ ਫੈਸ਼ਨ ਡਿਜ਼ਾਈਨਿੰਗ ਅਤੇ ਪੀਐਚਡੀ ਦੀ ਪੜ੍ਹਾਈ ਕਰ ਰਹੀ ਹੈ। ਕੁੜੀ ਪ੍ਰੋਫੈਸਰ ਲੱਗੀ ਹੋਈ ਹੈ, ਵਧੀਆ ਤਨਖਾਹ ਗੀ। ਰਿਸ਼ਤਾ ਮੁੰਡੇ ਨੂੰ ਜ਼ਮੀਨ ਵੀਹ ਕਿੱਲੇ ਤੱਕ ਹੋਵੇ, ਮੁੰਡਾ ਸਰਕਾਰੀ ਪ੍ਰਾਈਵੇਟ ਜੌਬ ਕਰਦਾ ਹੋਵੇ, ਵਿਆਹ ਵਧੀਆ ਕਰਨਾ। ਨੰਬਰ ਨੋਟ ਕਰੋ, ਬਾਹਠ ਅੱਠ ਸੌ ਸੱਤ ਸਤਵੰਜਾ ਤਿੰਨ ਸੌ ਇਕਿਆਸੀ। ਅਗਲਾ ਰਿਸ਼ਤਾ ਹੈ, ਨਾਮ ਹੈ ਕੌਰ, ਕਾਸਟ ਹੈ ਜੱਟ ਸਿੱਖ, ਘਰੇਲੂ ਕੁੜੀ ਦਾ ਰਿਸ਼ਤਾ ਗਾ। ਉਮਰ ਹੈ ਪੰਜ ਦੋ ਦੋ ਹਜ਼ਾਰ ਦਾ ਬਰਥ, ਕੱਦ ਪੰਜ ਚਾਰ ਹੈ, ਪੜ੍ਹਾਈ ਪਲੱਸ ਟੂ ਪਾਸ, ਜ਼ਿਲ੍ਹਾ ਫਰੀਦਕੋਟ ਹੈ, ਗੋਤ ਹੈ ਸਿੱਧੂ। ਰਿਸ਼ਤਾ ਮੁੰਡੇ ਨੂੰ ਜ਼ਮੀਨ ਪੰਜ ਕਿੱਲੇ ਤੱਕ ਹੋਵੇ, ਸਰਕਾਰੀ ਜਾਂ ਪ੍ਰਾਈਵੇਟ ਜੌਬ ਕਰਦਾ ਹੋਵੇ। ਪਹਿਲਾ ਪਹਿਲ ਹੈ ਫੌਜੀ ਮੁੰਡੇ ਨੂੰ ਵੀ ਆ, ਵਿਆਹ ਵਧੀਆ ਕਰਨਾ ਹੈਗਾ। ਨੰਬਰ ਨੋਟ ਕਰੋ, ਅਠਾਨਵੇਂ ਇੱਕ ਸੌ ਇਕਤਾਲੀ ਇਕੱਤੀ ਅੱਠ ਸੌ ਛੱਤੀ। ਅਗਲਾ ਰਿਸ਼ਤਾ ਆਇਆ ਸੀ ਹਿੰਦੂ, ਬੋਰਨ ਉੱਨੀ ਸੌ ਸਤਾਨਵੇਂ, ਹਾਈਟ ਪੰਜ ਇੱਕ, ਜੀਐਨਐਮ ਨਰਸਿੰਗ ਕੀਤੀ ਹੈ, ਮਸੀਹ ਫੈਮਿਲੀ ਤੋਂ ਆ। ਲੜਕਾ ਵੀ ਮਸੀਹ ਫੈਮਿਲੀ ਤੋਂ ਹੋਵੇ ਜੀ, ਗਵਰਨਮੈਂਟ ਜੌਬ ਹੋਵੇ ਜਾਂ ਫਿਰ ਫੋਰਨ, ਮਤਲਬ ਫੋਰਨ ਗਿਆ ਹੋਵੇ, ਵਧੀਆ ਬਿਜ਼ਨਸ ਹੋਵੇ, ਪੱਕਾ ਕ੍ਰਿਸਚੀਅਨਸ ਨਾ ਹੋਵੇ। ਇਹ ਰਿਸ਼ਤਾ ਹੁਸ਼ਿਆਰਪੁਰ ਮੁਕੇਰੀਏ ਤੋਂ ਆ, ਘਰੇਲੂ ਕੁੜੀ ਦਾ। ਨੰਬਰ ਨੋਟ ਕਰੋ, ਇਕਿਆਸੀ ਨੌਂ ਅੱਠ ਚਾਰ ਬੱਤੀ ਜ਼ੀਰੋ ਚੌਦਾਂ। ਅਗਲਾ ਰਿਸ਼ਤਾ ਆਇਆ, ਨਾਮ ਹੈ ਕੌਰ, ਜ਼ਿਲ੍ਹਾ ਪਟਿਆਲਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਟਿਵਾਣਾ, ਉਮਰ ਸੋਲਾਂ ਫਰਵਰੀ ਉੱਨੀ ਸੌ ਛਿਆਨਵੇਂ, ਹਾਈਟ ਪੰਜ ਫੁੱਟ ਸਾਢੇ ਸੱਤ ਇੰਚ, ਪੜ੍ਹਾਈ BTech and Master of Computer Science, Big Data, post graduations diploma Toronto, post graduations Central College Scarborough। ਰਿਸ਼ਤਾ ਜੱਟ ਸਿੱਖ ਬੁਆਏ, ਜ਼ਮੀਨ ਵੀਹ ਕਿੱਲੇ ਤੱਕ ਹੋਵੇ ਤੇ ਕੈਨੇਡਾ ਪੀਆਰ ਹੋਵੇ। ਨੰਬਰ ਨੋਟ ਕਰੋ, ਅਠਾਨਵੇਂ ਸੱਤ ਸੌ ਪਚਾਸੀ ਸਤਵੰਜਾ ਦੋ ਸੌ ਪਝੱਤਰ। ਅਗਲਾ ਰਿਸ਼ਤਾ ਹੈ ਜ਼ਿਲ੍ਹਾ ਬਰਨਾਲੇ ਤੋਂ ਆ, ਨਾਮ ਹੈ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਗਿੱਲ, ਉਮਰ ਚੌਵੀ ਸਾਲ, ਹਾਈਟ ਪੰਜ ਛੇ ਆ, ਪੜ੍ਹਾਈ ਬੀਏ ਪਾਸ, ਨਾਲ ਹੀ ਕੰਪਿਊਟਰ ਕੋਰਸ। ਰਿਸ਼ਤਾ ਮੁੰਡਾ ਵਧੀਆ ਹੋਵੇ, ਜ਼ਮੀਨ ਪੰਜ ਕਿੱਲੇ ਤੱਕ ਹੋਵੇ ਤੇ ਨਸ਼ਾ ਰਹਿਤ ਹੋਵੇ, ਮੁੰਡੇ ਦੀ ਕਾਸਟ ਜੱਟ ਸਿੱਖ ਹੀ ਹੋਵੇ। ਪੰਜ ਸੌ ਪੰਜਾਹ ਨੰਬਰ ਘਰੇਲੂ ਕੁੜੀ ਦਾ ਰਿਸ਼ਤਾ ਸਾਡੇ ਤੋਂ ਕਹਿ ਕੇ ਤੁਸੀਂ ਲੈ ਸਕਦੇ ਹੋ। ਅਗਲਾ ਰਿਸ਼ਤਾ ਹੈ, ਨਾਮ ਹੈ ਕੌਰ, ਪਤਾ ਜ਼ਿਲ੍ਹਾ ਮੋਗਾ, ਪੜ੍ਹਾਈ Bachelor of Science in Nursing, Advance Health Care Leadership, Canada। ਨਾ ਭੈਣ ਨਾ ਭਰਾ, ਇਕੱਲੀ, ਕੱਦ ਪੰਜ ਛੇ ਹੈ, ਕਾਸਟ ਹੈ ਜੱਟ ਸਿੱਖ, ਉਮਰ ਇੱਕੀ ਬਾਰਾਂ ਉੱਨੀ ਸੌ ਤਰਾਨਵੇਂ, ਕੰਮ ਕੈਨੇਡਾ ਵਰਕ ਪਰਮਿਟ ਤੇ ਹੈ, Completed R N practical exam recently। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਹੀ ਹੋਵੇ, ਕੁੜੀ ਕੈਨੇਡਾ ਵਰਕ ਪਰਮਿਟ ਤੇ ਆ। ਨੰਬਰ ਨੋਟ ਕਰੋ, ਪਚਾਨਵੇਂ ਨੌਂ ਵੀਹ ਪੂਰਾ ਸੌ ਅਠਾਹਠ। ਦੁਬਾਰਾ ਫੇਰ ਨੌਂ ਪੰਜ ਨੌਂ ਦੋ ਜ਼ੀਰੋ ਇੱਕ ਜ਼ੀਰੋ ਜ਼ੀਰੋ ਛੇ ਅੱਠ, ਇਹ ਪਰਿਵਾਰ ਦਾ ਨੰਬਰ ਹੈ। ਅਗਲਾ ਜਿਹੜਾ ਰਿਸ਼ਤਾ ਹੈਗਾ, ਨਾਮ ਹੈ ਕੌਰ, ਪਤਾ ਲੁਧਿਆਣਾ, ਪੜ੍ਹਾਈ ਬੀਐਸਸੀ, ਉਸ ਤੋਂ ਬਾਅਦ ਬੀਐਡ, ਭੈਣ ਕੋਈ ਨਹੀਂ, ਭਰਾ ਇੱਕ, ਭਰਾ ਦੋ ਅਨਮੈਰਿਡ, ਕੱਦ ਪੰਜ ਛੇ ਆ, ਕਾਸਟ ਹੈ ਜੱਟ ਸਿੱਖ, ਗੋਤ ਹੈ ਚੀਮਾ, ਉਮਰ ਬਾਈ ਦਸ ਉੱਨੀ ਸੌ ਛਿਆਸੀ, ਕੰਮ ਕੈਨੇਡਾ ਪੀਆਰ, ਵਿਧਵਾ, ਇੱਕ ਬੇਟਾ ਗਾ ਨੌਂ ਸਾਲ ਦਾ। ਰਿਸ਼ਤਾ ਮੁੰਡਾ ਗੁਰਸਿੱਖ ਹੋਵੇ, ਮਾਲਵਾ ਏਰੀਆ ਦਾ ਹੋਵੇ, ਕੈਨੇਡਾ ਇੰਡੀਆ ਤੋਂ ਹੋਵੇ ਤੇ ਪੜ੍ਹਿਆ ਲਿਖਿਆ ਹੋਵੇ, ਅੱਠ ਕਿੱਲੇ ਜ਼ਮੀਨ ਹੋਵੇ, ਨੌਕਰੀ ਕਰਦਾ ਹੋਵੇ। ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ ਪਰਿਵਾਰ ਨੂੰ। ਪਚਾਨਵੇਂ ਪੰਜ ਸੌ ਚੁਤਾਲੀ ਚੁਤਾਲੀ ਚਾਰ ਸੌ ਛਿਹੱਤਰ, ਇਹ ਨੰਬਰ ਹੈ ਪਰਿਵਾਰ ਦਾ। ਅਗਲਾ ਰਿਸ਼ਤਾ ਹੈ, ਨਾਮ ਕੌਰ, ਤਲਾਕਸ਼ੁਦਾ, ਪਤਾ ਜ਼ਿਲ੍ਹਾ ਲੁਧਿਆਣਾ, ਪੜ੍ਹਾਈ ਐਮਏ ਇੰਗਲਿਸ਼, ਬੀਐਡ, ਆਈਲੈਟਸ ਚੋਂ ਸੱਤ ਬੈਂਡ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ ਪੰਜ ਪੰਜ, ਕਾਸਟ ਹੈ ਜੱਟ ਸਿੱਖ, ਗੋਤ ਹੈ ਗਿੱਲ, ਉਮਰ ਉੱਨੀ ਸੌ ਉਣਾਨਵੇਂ, ਕੰਮ ਪ੍ਰਾਈਵੇਟ ਸਕੂਲ ਟੀਚਰ। ਰਿਸ਼ਤਾ ਮੁੰਡਾ U S A, Canada, U K P R, ਜੱਟ ਸਿੱਖ ਨੂੰ ਪਹਿਲ ਆ, ਉਮਰ ਹੈ ਜੀ ਹੱਦ ਪੰਤਾਲੀ ਈਅਰਸ, ਤਲਾਕਸ਼ੁਦਾ, ਬੱਚੇ ਵਾਲੇ ਵੀ ਸੰਪਰਕ ਕਰ ਸਕਦੇ ਹਨ ਤੇ ਪੰਜਾਬ 'ਚ ਹੈ ਤਾਂ ਅੱਠ ਤੋਂ ਬਾਰਾਂ ਕਿੱਲੇ ਜ਼ਮੀਨ, ਬਾਹਰ ਜਾਣ ਦਾ ਖਰਚਾ ਕਰਨ ਵਾਲੇ ਵੀ ਮੈਸੇਜ ਕਰ ਸਕਦੇ ਆ। ਪਰਿਵਾਰ ਦਾ ਨੰਬਰ ਆ ਅਠਾਨਵੇਂ ਅੱਠ ਸੌ ਇਕਿਆਸੀ ਬਿਆਲੀ ਅੱਠ ਸੌ ਪੰਜ, ਇਹ ਪਰਿਵਾਰ ਦਾ ਓਨਲੀ WhatsApp number ਹੈ। ਘਰੇਲੂ ਕੁੜੀ ਦਾ ਰਿਸ਼ਤਾ ਸੀ। ਅਗਲਾ ਰਿਸ਼ਤਾ ਹੈ ਜ਼ਿਲ੍ਹਾ ਪਟਿਆਲੇ ਤੋਂ ਆ, ਨਾਮ ਹੈ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਰੰਧਾਵਾ, ਉਮਰ ਸਤਾਈ ਤਿੰਨ ਉੱਨੀ ਸੌ ਅਠਾਨਵੇਂ, ਪੜ੍ਹਾਈ ਹੈ ਬੀਐਸਸੀ ਨਾਨ ਮੈਡੀਕਲ, ਕੱਦ ਪੰਜ ਛੇ ਆ, ਜੌਬ ਹੈ ਜੀ ਹਸਪੀਟਲ ਨਰਸ ਇੰਡੀਆ। ਫੈਮਿਲੀ 'ਚ ਕੁੜੀ ਦੇ ਮਾਤਾ ਪਿਤਾ, ਇੱਕ ਭਰਾ ਹੈ। ਰਿਸ਼ਤਾ ਪੰਜਾਬ ਤੋਂ ਹੀ ਹੋਵੇ, ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਜ਼ਮੀਨ ਦਸ ਕਿੱਲੇ ਹੋਵੇ। ਪੰਜ ਸੌ ਚੁਰੰਜਾ ਨੰਬਰ ਪ੍ਰੋਫਾਈਲ ਨੰਬਰ ਰਿਸ਼ਤਾ ਸੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਵੀਡੀਓ ਦੇਖਣ ਲਈ, ਤਾਂ ਜੋ ਤੁਹਾਡੇ ਤੱਕ ਨੋਟੀਫਿਕੇਸ਼ਨ ਰਿਸ਼ਤਿਆਂ ਦਾ ਪਹੁੰਚਦਾ ਰਹੇ ਜੀ। ਹਰ ਰੋਜ਼ ਰਿਸ਼ਤਿਆਂ ਦੀ ਐਡ ਲਗਾਈ ਜਾਂਦੀ ਹੈ ਚੈਨਲ ਤੇ। ਧੰਨਵਾਦ ਜੀ।